ਲਓ ਵੀ ਮਿੱਤਰ ਪਿਆਰੇ, ਤੁਹਾਡੇ ਵਾਸਤੇ ਨਾ ਆਪਾਂ ਮਹਿੰਦਰਾ ਦੋ ਸੌ ਪੈਂਹਠ ਭੂਮੀ ਪੁੱਤਰਾ ਲੈ ਕੇ ਆਏ ਆ। ਦੋ ਹਜ਼ਾਰ ਇੱਕ ਮਾਡਲ ਹੈ ਤੇ ਡਿਮਾਂਡ ਹੈਗੀ ਹੈ ਦੋ ਲੱਖ ਦਸ ਹਜ਼ਾਰ ਰੁਪਇਆ। ਤੇ ਜਦੋਂ ਮਹਿੰਦਰੇ ਦੀ ਗੱਲ ਆ ਗਈ, ਫਿਰ ਮੈਨੂੰ ਲੱਗਦਾ ਵੀ ਤੁਹਾਨੂੰ ਮੈਨੂੰ ਐਂ ਕਹਿਣ ਦੀ ਲੋੜ ਨਹੀਂ ਪੈਣੀ ਵੀ ਟਰੈਕਟਰ ਕਿਹਦਾ, ਕਿਉਂਕਿ ਆਪਾਂ ਮਹਿੰਦਰੇ ਦੇ ਨਾਂ ਨਾਲ ਮਸ਼ਹੂਰ ਕਰ ਦੇਣਾ ਬਾਈ ਨੂੰ। ਬਾਈ ਗੁਰਜੀਤ, ਕੀ ਹਾਲ ਚਾਲ ਹੈ?
ਬਹੁਤ ਵਧੀਆ ਬਾਈ ਜੀ, ਤੁਸੀਂ ਸੁਣਾਓ?
ਇਹ ਮੈਨੂੰ ਲੱਗਦਾ ਤੁਸੀਂ ਇਹ ਆਹੋ ਹੀ ਕਰ ਲਿਆ, ਪੁਰਾਣੀ ਕਰ ਲਿਆ ਵੀ ਮੈਂ ਸ਼ਬਦ लेता हूँ, है ना?
ਹਾਂ, ਉਹ ਬਸ
है ना, भी मैं शब्द लेता हूँ, जब तक काम करूंगा तो महिंद्रा से ही करूंगा है।
ਮਹਿੰਦਰਾ ਸੇ ਕਰੇ।
और ਠੀਕ ਠਾਕ ਹੈ ਜੀ?
ਚੜ੍ਹਦੀ ਕਲਾ ਜੀ।
ਤੇ ਅੱਜ ਫਿਰ ਥੋੜਾ ਜਿਹਾ ਮੌਸਮ ਕਰਕੇ ਉਹ ਹੋ ਗਿਆ ਨਾ,
ਹਾਂ, ਮੌਸਮ ਥੋੜਾ ਜਿਹਾ ਢਿੱਲਾ ਹੈ ਤੇ ਉਹਦੇ ਕਰਕੇ ਥੋੜਾ ਜਿਹਾ ਗਾਹਕ ਵੀ ਹਜੇ ਠੰਡਾ ਹੈ।
ਢਿੱਲਾ ਹੈ ਮੌਸਮ ਨਾ, ਹੂੰ ਠੰਡਾ ਹੈ ਹਨਾ।
ਹਾਂ,
ਡਿੱਕੀ ਡਿੱਕੀ ਜਾਂਦੇ ਆ ਨਾ ਸਾਰੇ ਵੀ ਕਦੋਂ ਮੀਂਹ ਹਟੇ ਤੇ ਕਦੋਂ ਚੱਲੀਏ ਹਨਾ, ਕਦੋਂ ਚੱਲੀਏ ਹਨਾ,
ਚੱਲ ਕਦੋਂ ਚਲੀਏ ਚਲੀਏ, ਬਾਕੀ ਸੀਜ਼ਨ ਸਿਰ ਤੇ ਹੈ, ਗਾਹਕ ਨੇ ਆਉਣਾ ਹੀ ਆਉਣਾ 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 ਅਗਲੀ ਮੰਡੀ ਹੈ।
ਸਿਰ ਤੇ ਹੈ, ਆਉਣੀ ਹੀ ਆਉਣਾ ਹੈ ਹਨਾ। ਅੱਜ ਨਾ ਤਾਂ ਅਗਲੀ ਮੰਡੀ ਆ ਜਾਊਗਾ ਜੇ ਮੌਸਮ ਖਰਾਬ ਹੈ ਤਾਂ ਹਨਾ।
ਬਿਲਕੁਲ ਜੀ, ਬਿਲਕੁਲ।
ਬਿਲਕੁਲ ਹਨਾ।
ਹਾਂਜੀ,
ਤੇ ਇਹਦੇ ਬਾਰੇ ਦੱਸ ਦਿਓ ਇਹ।
ਇਹ ਬਾਈ ਜੀ ਆਪਣਾ ਦੋ ਹਜ਼ਾਰ ਇੱਕ ਮਾਡਲ ਟਰੈਕਟਰ ਹੈ, ਭੂਮੀ ਪੁੱਤਰ ਦੋ ਸੌ ਪੈਂਹਠ।
ਅੱਛਾ
ਟਰੈਕਟਰ ਇੰਜਨ ਗੇਅਰ ਦਾ ਸਾਰਾ ਇੱਕ ਰੁਪਈਏ ਦਾ ਰੁਪਈਆ,
ਅੱਛਾ,
ਸਾਰਾ ਟਰੈਕਟਰ ਓਰੀਜਨਲ,
ਉਹਦਾ ਮੈਂ ਦੇਖ ਹੀ ਲਿਆ, ਇੱਥੋਂ ਕੈਮਰਾ ਵੱਜੇ ਤੋਂ ਹੀ ਦੇਖ ਗਿਆ ਮੈਨੂੰ ਹਨਾ।
ਚਾਰੇ ਚੌਕੜਾ ਨਵਾਂ ਬਿਲਕੁਲ, ਬਿੱਲ ਨਾਲ ਮਿਲਣਗੇ ਬੰਦੇ ਨੂੰ ਕੱਲ ਦੀ ਡੇਟ ਦੇ,
ਅੱਛਾ ਅੱਛਾ, ਕੱਲ ਹੀ ਕਰਾ ਕੇ ਹਟਿਓ ਇਹ ਕੰਮ?
ਕੱਲ ਹੀ ਪੁਕਰਾ ਕੇ ਹਟੇ ਆ।
ਅੱਛਾ, ਪਿਛਲੇ ਬਾਰਾਂ ਦੇ ਆ ਗਏ ਤੇ ਅਗਲੇ ਛੇ ਸੋਲਾਂ ਦੇ ਆ ਗਏ ਹਨਾ।
ਹਾਂਜੀ, ਛੇ ਸੋਲਾਂ ਦੇ। ਹਾਂਜੀ ਹਾਂਜੀ ਹਾਂਜੀ।
ਹੂੰ
ਤੇ ਕਿਸੇ ਵੀ ਕਿਸਮ ਦੀ ਟਰੈਕਟਰ ਦੇ ਵਿੱਚ ਕੋਈ ਕਮੀ ਨਹੀਂ।
ਅੱਛਾ
ਮਿਨੀ ਟਰੈਕਟਰ ਹਰਿਆਣਾ ਨੰਬਰ ਆ, ਪੰਜਾਬ 'ਚ ਨਾ ਆਏ।
ਅੱਛਾ,
ਹਾਂਜੀ ਜੀ, ਹਰਿਆਣਾ ਨੰਬਰ ਹੈ ਜੀ।
ਪੰਜਾਬ 'ਚ ਨਾ ਹਰਿਆਣਾ ਨੰਬਰ ਹੈ ਹਨਾ। ਹੂੰ ਤੇ ਗੇਅਰ ਇੰਜਨ ਕੰਨੀਓ ਕਿਵੇਂ ਹੈ ਜੀ?
ਰੁਪਈਆ ਜੀ ਪੂਰਾ।
ਅੱਛਾ, ਕਿ ਮਰਜ਼ੀ ਤਸੱਲੀ ਕਰ ਲਿਆ ਅਗਲਾ।
ਹਾਂਜੀ, ਪੂਰੀ ਬਾਹ ਕੇ ਤਸੱਲੀ ਕਰਕੇ ਲੈ ਕੇ ਜਾਵੇ ਜੀ।
ਅੱਛਾ,
ਹਾਂਜੀ,
ਤੇ ਡਿਮਾਂਡ ਕਿੰਨੀ ਦੱਸਿਆ ਸੀਗਾ ਜੀ?
ਡਿਮਾਂਡ ਦੋ ਲੱਖ ਦਸ ਹਜ਼ਾਰ ਰੁਪਈਆ ਜੀ।
ਦੋ ਲੱਖ ਦਸ ਹਜ਼ਾਰ ਰੁਪਈਆ। ਤੇ ਫਿਰ ਕਿੱਥੋਂ ਕੁ ਤੱਕ ਕਰ ਦਿਓਗੇ?
ਮੌਕੇ ਤੇ ਦੋ ਲੱਖ ਰੁਪਏ ਦਾ ਟਰੈਕਟਰ ਦੇ ਦਿਆਂਗੇ ਜੀ।
ਦੋ ਲੱਖ ਦਾ।
ਹਾਂਜੀ,
ਲਓ ਵੀ ਦੋਸਤੋ, ਚਾਰੇ ਟਾਇਰ ਨਵੇਂ ਆ। ਪਹਿਲਾਂ ਤੁਸੀਂ ਟਾਇਰ ਆਪਾਂ ਦੁਬਾਰੇ ਦਿਖਾਉਂਦੇ ਆ ਵੀ ਇਹ ਕਹਿੰਦੇ ਕੱਲ ਹੀ ਪਵਾਏ ਆ, ਮੰਨ ਲਓ ਉੱਥੋਂ ਚੱਲ ਕੇ ਘਰੇ ਤੇ ਘਰੋਂ ਇੱਥੇ ਆਇਆ ਹਨਾ।
ਸੱਠ ਕਿਲੋਮੀਟਰ ਚੱਲਿਆ ਸਿਰਫ।
ਸਰ ਸੱਠ ਕਿਲੋਮੀਟਰ ਚੱਲੇ ਇਹਨਾਂ ਟਾਇਰਾਂ 'ਚ ਹਨਾ।
ਹਾਂਜੀ
ਹੂੰ ਤੇ ਰਿਮ ਆ ਕੇ ਪੀਲੀ ਸ਼ੇਡ ਦੇ ਹਨਾ, ਪੀਲੀ ਸ਼ੇਡ ਦੇ ਰਿਮ ਆ ਕੇ।
ਹਾਂਜੀ ਹਾਂਜੀ, ਇਹ ਭੂਮੀ ਪੁੱਤਰ ਚ ਪੀਲਾ ਰੈਮੀ ਆਇਆ ਜੀ।
ਹੂੰ ਤੇ ਇਸ ਤੋਂ ਬਾਅਦ ਇੱਕ ਹੋਰ ਵੀ ਖੜਾ ਆਪਣੇ ਕੋਲੇ ਦੋ ਹਜ਼ਾਰ ਮਾਡਲ ਆ ਜੋ ਵੀ ਦਿਖਾਉਂਦੇ ਆ ਹਨਾ।
ਆ ਹਾਂਜੀ, ਦੋ ਹਜ਼ਾਰ ਮਾਡਲ ਖੜਾ ਜੀ।
ਲਓ ਵੀ ਦੋਸਤੋ, ਦੋ ਹਜ਼ਾਰ ਮਾਡਲ ਆ ਜਿਹੜਾ ਆਪਾਂ ਤੁਹਾਨੂੰ ਉਹ ਵੀ ਦਿਖਾਉਂਦੇ ਆ। ਤੇ ਤਾਂ ਰੱਬ ਨੇ ਕਿਣਮਿਣ ਆ ਜਿਹੜੀ ਉਹ ਲਾ ਰੱਖੀ ਆ ਹਨਾ। ਤੇ ਆ ਆ ਗਿਆ ਦੋ ਹਜ਼ਾਰ ਮਾਡਲ, ਤੇ ਇਹਦੇ ਬਾਰੇ ਵੀ ਦੇ ਦਿਓ, ਵੀ ਹਰਿਆਣਾ ਨੰਬਰ ਆ ਗਿਆ ਹਨਾ ਜੀ।
ਇਹ ਵੀ ਹਰਿਆਣਾ ਨੰਬਰ ਹੈ ਜੀ।
ਅੱਛਾ,
ਇਹ ਫਸਟ ਪਾਰਟੀ ਦਾ ਹੀ ਟਰੈਕਟਰ ਹੈ, ਦੋ ਹਜ਼ਾਰ ਮਾਡਲ ਹੈ ਜੀ।
ਹਾਂਜੀ,
ਡਿਮਾਂਡ ਕਰਦੇ ਆ ਜੀ ਇੱਕ ਲੱਖ ਤੇ ਛਿਆਸੀ ਹਜ਼ਾਰ ਰੁਪਈਆ ਜੀ।
ਇੱਕ ਲੱਖ ਛਿਆਸੀ ਹਜ਼ਾਰ ਰੁਪਏ।
ਚਾਰੇ ਟਾਇਰ, ਪਿਛਲੇ ਟਾਇਰ ਅਪੋਲੋ ਕੰਪਨੀ ਦੇ ਆ ਨੱਬੇ ਪੈਸੇ, ਮੂਰ ਮੂਰਲੇ ਟਾਇਰ ਜੇਕੇ ਸੋਨਾ ਨੰਬਰ ਇੱਕ ਜੀ।
ਹੂੰ ਅਗਲੇ ਜੇ ਕਿ ਸੋਨਾ ਨੰਬਰ ਬਣਦੇ ਅਗਲੇ ਟਾਇਰ ਆ ਗਏ ਹਨਾ।
ਹਾਂਜੀ ਹਾਂਜੀ ਹਾਂਜੀ,
ਤੇ ਇਹ ਪੇਂਟ ਪੂੰਟ ਤਾਂ ਸਾਰਾ ਮੈਨੂੰ ਲੱਗਦਾ ਸਾਰਾ ਓਰੀਜਨਲ ਹੀ ਹੈ ਹਨਾ।
ਬਿਲਕੁਲ ਓਰੀਜਨਲ ਟਰੈਕਟਰ ਹੈ ਜੀ, ਕਿਤੇ ਕੋਈ ਇਹੋ ਜਿਹਾ ਨਹੀਂ।
ਹਾਂ, ਕਿਉਂਕਿ ਇਹ ਤਾਂ ਇਸ ਚੀਜ਼ ਤੋਂ ਆਪਾਂ ਅੰਦਾਜ਼ਾ ਹੀ ਲਾ ਸਕਦੇ ਹਾਂ ਹਨਾ।
ਅੰਦਾਜ਼ਾ ਲਾ ਸਕਦੇ।
ਹੂੰ, ਇਹ ਚੀਜ਼ ਤਾਂ ਕਹਿਣ ਦੀ ਲੋੜ ਹੀ ਨਹੀਂ ਹਨਾ ਵੀ ਕੋਈ ਪੇਂਟ ਜਾਂ ਕਿਤੇ ਕਲਮ ਲੱਗੀ ਹੋਵੇ ਹਨਾ।
ਹਾਂਜੀ, ਔਰ ਰੁਪਈਆ ਜੀ ਪੂਰੇ ਦਾ ਪੂਰਾ ਵਾਹ ਕੇ ਤਸੱਲੀ ਨਾਲ ਲੈ ਕੇ ਜਾਵੇ ਜਾਵੇ।
ਤੇ ਗੇਅਰ ਇੰਜਨ ਕਰਨੀ ਹੋ ਜੀ ਇਹ ਵੀ ਬਾਕੀ ਸਹੀ ਗੱਲ ਹੈ ਜੀ, ਤੁਹਾਡਾ ਤਾਂ ਕਹਿੰਦੇ ਸਿਆਉਣਾ ਹੈ ਹਨਾ, ਬਾਕੀ ਜਿਹਨੇ ਲੈਣਾ ਅਗਲਾ ਆਪਦੀ ਤਸੱਲੀ ਕਰ ਲੇ ਹਨਾ।
ਹਾਂਜੀ ਹਾਂਜੀ, ਉਹ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ ਜੀ, ਫੇਰ ਹੀ ਦੇਣੀ ਚਾਹੀਦੀ ਹੈ ਜੀ, ਫੇਰ ਹੀ ਆਉਂਦਾ ਜਦੋਂ ਲੈ ਕੇ ਜਾਵੇ ਤਸੱਲੀ ਨਾਲ।
ਤੇ ਫਿਰ ਚੀਜ਼ ਵੀ ਤਸੱਲੀ ਕਰਾ ਕੇ ਦੇਣੀ ਵੀ ਚਾਹੀਦੀ, ਸਵਾਦ ਵੀ ਫੇਰ ਹੀ ਆਉਂਦਾ। ਹਾਂ ਹਨਾ, ਅਗਲੇ ਜਦੋਂ ਕਹਿੰਦਾ ਵੀ ਹਾਂ ਮੈਨੂੰ ਪਸੰਦ ਹੈ, ਓਕੇ ਹੈ, ਵੀ ਆ ਜਾ ਭਾਈ ਹਨਾ,
ਤਸੱਲੀ। ਅੱਜ ਅੱਜ ਤੱਕ ਕਦੇ ਮਾੜੀ ਮਸ਼ੀਨਰੀ ਲਈ ਨਹੀਂ, ਮਾੜੀ ਮਸ਼ੀਨਰੀ ਵੇਚੀ ਨਹੀਂ।
ਨਾ ਵੇਚਣ ਦਾ ਤੁੱਕ ਵੀ ਨਹੀਂ ਜੀ ਫਿਰ ਹਨਾ, ਕਿਉਂਕਿ ਇਹ ਚੀਜ਼ਾਂ ਅੱਗੇ ਜਾ ਕੇ ਜਦੋਂ ਆਪਾਂ ਲਮਸਮ ਕੰਮ ਕਰਨਾ ਕੋਈ ਵੀ, ਤੇ ਅੱਗੇ ਜਾ ਕੇ ਇਹ ਚੀਜ਼ਾਂ ਇਫੈਕਟ ਪਾਉਂਦੀਆਂ ਨੇ ਆਪਣੇ ਤੇ ਹਨਾ, ਪਾਉਂਦੀਆਂ ਨੇ ਹਨਾ,
ਲਾ ਦੋ ਲਮਸ ਇਫੈਕਟ ਪਾਉਂਦੀਆਂ ਜੀ, ਬਿਲਕੁਲ ਪਾਉਂਦੀਆਂ। ਇੱਕ ਵਾਰੀ ਚੀਜ਼ ਮਾੜੀ ਦੇ ਦਾਂਗੇ, ਮੁੜ ਕੇ ਗਾਹਕ ਨਹੀਂ ਆਊਗਾ ਆਊਗਾ।
ਗਾਹਕ ਨਹੀਂ ਆਊਗਾ ਹਨਾ,
ਘਰੇ ਟਰੈਕਟਰ ਵੇਚਦੇ ਆ, ਚਲੋ ਇਹ ਤਾਂ ਇੱਕ ਮੰਡੀ ਬਾਜ਼ਾਰ ਹੈ, ਜਦੋਂ ਘਰੇ ਵਿਕਦਾ ਤਾਂ ਉਹ ਤਸੱਲੀ ਨਾਲ ਹੀ ਵੇਚਿਆ ਜਾਂਦਾ ਗਾ, ਤੇ ਗਾਹਕ ਤਸੱਲੀ ਨਾਲ ਹੀ ਆਉਂਦਾ, ਉਹ ਆਉਂਦਾ ਨਹੀਂਗਾ, ਆਉਂਦਾ ਨਹੀਂ।
ਤਸੱਲੀ ਨਾਲ ਹੀ ਵੇਚਿਆ ਜਾਂਦਾ ਹਨਾ, ਉਹ ਆਉਂਦਾ ਨਹੀਂ ਹਨਾ। ਤਸੱਲੀ ਤੇ ਵਿਸ਼ਵਾਸ ਬਣਾਉਣਾ ਇਸ ਫੀਲਡ 'ਚ ਬਹੁਤ ਔਖਾ ਹੈ ਹਨਾ, ਬਹੁਤ ਔਖਾ ਜੀ।
ਬਹੁਤ ਔਖਾ
ਦੋ ਹਜ਼ਾਰ ਮਾਡਲ ਹੈ ਤੇ ਇੱਕ ਲੱਖ ਛਿਆਸੀ ਹਜ਼ਾਰ ਰੁਪਏ ਡਿਮਾਂਡ ਹੈ ਹਨਾ ਟਰੈਕਟਰ ਦੀ।
ਡਿਮਾਂਡ ਹੈ,
ਜਿਵੇਂ ਆਪਾਂ ਦੋ ਹਜ਼ਾਰ ਮਾਡਲ ਹੈ, ਰਿੰਮਾ ਰੂਮਾ ਤਾਂ ਬਹੁਤ ਸੋਹਣਾ ਤੇ ਸਾਫ਼ ਪਿਆ ਹਨਾ ਜੀ।
ਬਹੁਤ ਬਹੁਤ ਸੋਹਣਾ, ਬਹੁਤ ਬਹੁਤ ਜ਼ਿਆਦਾ। ਰਿਮ ਤਾਂ ਇਉਂ ਲੱਗਦਾ ਜਿਵੇਂ ਦੋ ਹਜ਼ਾਰ ਬਾਈ ਮਾਡਲ ਦੇ ਹੁਣ।
ਹੂੰ, ਵਧੀਆ ਟਰੈਕਟਰ ਤੇ ਬਾਈ ਮਾਡਲ ਦੇ ਹੋਣਾ ਹਨਾ, ਕਿਸੇ ਪਾਸੇ ਕਿਤੋਂ ਗਲੇ ਗੁਲੇ ਹੈ ਨਹੀਂ ਰਿਮ ਹਨਾ, ਵਧੀਆ ਕੰਡੀਸ਼ਨ ਦਾ ਟਰੈਕਟਰ ਹੈ ਹਨਾ।
ਹਾਂਜੀ, ਬਿਲਕੁਲ ਜੀ, ਬਿਲਕੁਲ। ਹਾਂਜੀ,
ਤੇ ਫਿਰ ਇਹ ਕਿੱਥੋਂ ਤੱਕ ਕਰ ਦਿਓਗੇ ਜੀ?
ਇਹਨੂੰ ਮੌਕੇ ਤੇ ਟਰੈਕਟਰ ਦੇ ਦਿਆਂਗੇ ਇੱਕ ਲੱਖ ਅੱਸੀ ਹਜ਼ਾਰ ਦਾ ਜੀ।
ਹਾਂ
ਜੇ ਜੇ ਤੁਹਾਡੀ ਵੀਡੀਓ ਰਾਹੀਂ ਆਊਗਾ ਤਾਂ ਦੋ ਹਜ਼ਾਰ ਰੁਪਇਆ ਹੋਰ ਛੋਟ ਕਰਾਂਗੇ।
ਅੱਛਾ ਠੀਕ ਹੈ।
ਹਾਂਜੀ,
ਤੇ ਲਾਸਟ ਤੇ ਹੀ ਫਿਰ ਤੁਹਾਡਾ ਆਪਣਾ ਐਡਰੈਸ ਦਿਓ ਤੇ ਆਪਣਾ ਫੋਨ ਨੰਬਰ।
ਮੇਰਾ ਨਾਮ ਹੈ ਗੁਰਜੀਤ ਸਿੰਘ, ਪਿੰਡ ਮੇਰਾ ਹੈਗਾ ਜੀ ਮੀਆਂ, ਜ਼ਿਲ੍ਹਾ ਬਠਿੰਡਾ, ਬਠਿੰਡੇ ਤੋਂ ਬਾਦਰ ਰੋਡ ਤੇ ਨੌਂ ਕਿਲੋਮੀਟਰ ਤੇ ਮੇਰਾ ਪਿੰਡ ਹੈ।
ਅੱਛਾ,
ਮੇਰਾ ਮੋਬਾਈਲ ਨੰਬਰ ਹੈਗਾ ਚੁਰਾਨਵੇਂ ਛੇ ਇਕਵੰਜਾ ਬਾਈ ਚਾਰ ਸੌ ਚਾਲੀ ਜੀ।
ਲਓ ਵੀ ਦੋਸਤੋ ਨਾ ਆਪਣੇ ਭਰਾ ਦਾ ਫੋਨ ਨੰਬਰ ਆ ਗਿਆ ਤੇ ਪਿੰਡ ਦਾ ਐਡਰੈਸ ਵੀ ਆ ਗਿਆ। ਟਰੈਕਟਰ ਤਲਵੰਡੀ ਮੰਡੀ 'ਚ ਵੀ ਲੈ ਕੇ ਆਉਂਦੇ ਆਏ ਜਿਹੜੇ, ਤੇ ਟਰੈਕਟਰ ਇਹਨਾਂ ਦੇ ਇਹ ਘਰੇ ਵੀ ਹੁੰਦੇ ਆ ਹਨਾ, ਤੇ ਉੱਥੇ ਜਾ ਕੇ ਲੈ ਲਿਓ ਤੇ ਬੇਸ਼ੱਕ ਇੱਥੇ ਲੈ ਲਿਓ, ਤੇ ਵੀਡੀਓ ਨੂੰ ਨਾ ਸ਼ੇਅਰ ਕਰ ਦਿਓ ਤੇ ਆਪਣਾ ਪੇਜ ਉਹਨੂੰ ਫਾਲੋ ਕਰ ਲਿਓ।
ਹਾਂਜੀ
ਤੇ ਬਾਈ ਧੰਨਵਾਦ।
ਬਾਈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।